ਭਾਰਤ ਸਰਕਾਰ ਚੁੱਪ ਚਪੀਤੇ ਅਮਰੀਕਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਰਗੇ ਦੇਸ਼ਾਂ ਨਾਲ ਫੋਰਨ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਹੈ। ਉਹਦੇ ਵਿੱਚ ਸਾਨੂੰ ਸ਼ੰਕਾ ਹੈ, ਜੋ ਕਨਸੋਆਂ ਮਿਲ ਰਹੀਆਂ, ਉਹ ਖੇਤੀ ਸੈਕਟਰ, ਪੋਲਟਰੀ ਸੈਕਟਰ ਤੇ ਡੇਅਰੀ ਸੈਕਟਰ ਖੋਲ੍ਹਣ ਜਾ ਰਹੀ ਹੈ ਉਹਨਾਂ ਇੰਟਰਨੈਸ਼ਨਲ ਕੰਪਨੀਆਂ ਵਾਸਤੇ। ਤੇ ਜੇ ਇਦਾਂ ਹੋ ਗਿਆ ਤਾਂ ਪੰਜਾਬ ਦੀ ਖੇਤੀ, ਪੰਜਾਬ ਦੀ ਪੋਲਟਰੀ, ਪੰਜਾਬ ਦੀ ਡੇਅਰੀ, ਪੰਜਾਬ ਦੀ ਨਹੀਂ ਬਲਕਿ ਦੇਸ਼ ਦੀ ਬਿਲਕੁਲ ਡੁੱਬ ਜਾਏਗੀ ਤੇ ਕਿਸਾਨ ਬੁਰੀ ਤਰ੍ਹਾਂ ਡੁੱਬ ਜਾਣਗੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਭਾਰਤ ਸਰਕਾਰ ਚੁੱਪ ਚਪੀਤੇ ਬੁੱਕਲ 'ਚ ਗੁੜ ਨਾ ਭੰਨੇ, ਲੋਕਾਂ ਨੂੰ ਦੱਸੇ ਵੀ ਕੀ ਉਹਦੀ ਵਾਰਤਾ ਚੱਲ ਰਹੀ ਹੈ ਅਮਰੀਕਾ ਨਾਲ, ਨਿਊਜ਼ੀਲੈਂਡ ਨਾਲ ਤੇ ਆਸਟ੍ਰੇਲੀਆ ਨਾਲ, ਕਿਹੜਾ ਉਹ ਸਮਝੌਤਾ ਕਰਨ ਜਾ ਰਹੇ ਨੇ। ਸਮਝੌਤਾ ਕਰਨ ਤੋਂ ਪਹਿਲਾਂ ਇੱਥੇ ਦੇ ਕਿਸਾਨਾਂ ਨਾਲ ਸਲਾਹ ਕਰਨੀ, ਉਹਨਾਂ ਦਾ ਉਹਨਾਂ ਦੀ ਰਾਏ ਲੈਣੀ ਬਹੁਤ ਹੀ ਜ਼ਰੂਰੀ ਹੈ। ਜੇ ਲੋਕਾਂ ਦੀ ਰਾਏ ਤੋਂ ਬਗੈਰ ਕੋਈ ਸਮਝੌਤਾ ਕਰਨਗੇ ਤਾਂ ਇਹਦਾ ਜ਼ਬਰਦਸਤ ਵਿਰੋਧ ਹੋਏਗਾ। ਪਾਣੀਆਂ ਦੇ ਮੁੱਦੇ ਤੇ ਸਹਿਕਾਰਤਾ ਡੁੱਬ ਰਹੀ ਹੈ, ਇਸ ਮੁੱਦੇ ਤੇ ਵਿਸਥਾਰ ਨਾਲ ਚਰਚਾ ਹੋਈ, ਜਿਹਦੇ 'ਚ ਫੈਸਲਾ ਹੋਇਆ ਵੀ ਐਸਕੇਐਮ ਦੀ ਮੀਟਿੰਗ ਵਿੱਚ ਮੋਰਚੇ ਦੀ ਤਰੀਕ ਤੈਅ ਕਰਕੇ ਜੁਲਾਈ ਦੇ ਐਂਡ 'ਚ ਜਾਂ ਅਗਸਤ ਦੇ ਪਹਿਲੇ ਹਫ਼ਤੇ ਮੋਰਚਾ ਲਾਉਣ ਦੀ ਤਰੀਕ ਦਾ ਐਲਾਨ ਕੀਤਾ ਜਾਵੇ। ਉਹ ਹੁਣ ਐਸਕੇਐਮ ਦੀ ਮੀਟਿੰਗ ਵਿੱਚ ਇਹ ਮੁੱਦਾ ਰੱਖਾਂਗੇ, ਜਿੱਥੇ ਉੱਥੇ ਵੀ ਸਾਰੇ ਸੱਜਣ ਸਹਿਮਤੀ ਨੇ। ਇਹਦੇ 'ਚ ਬਹਿਸ ਕਰਨ ਤੋਂ ਬਾਅਦ ਮੋਰਚੇ ਦੀ ਤਰੀਕ, ਮੋਰਚੇ ਦਾ ਥਾਂ ਉੱਥੋਂ ਐਲਾਨ ਕਰਾਂਗੇ। ਇੱਕ ਅੱਜ ਭਾਰਤ ਸਰਕਾਰ ਨੇ ਸਾਡੀਆਂ ਸਾਉਣੀ ਦੀਆਂ ਫਸਲਾਂ ਦੀ ਐਮਐਸਪੀ ਤੈਅ ਕੀਤੀ ਹੈ ਔਰ ਦੇਖਣ ਨੂੰ ਬੜਾ ਲੱਗਦਾ ਵੀ ਪਤਾ ਨਹੀਂ ਕਿੰਨੇ ਕਿੰਨਾ ਭਾਅ ਵਧਾ ਦਿੱਤਾ ਉਹਨਾਂ ਨੇ, ਜਦ ਕਿ ਇਹ ਜਿਹੜਾ ਅਸੀਂ ਡਿਮਾਂਡ ਕਰਦੇ ਹਾਂ ਸਵਾਮੀਨਾਥਨ ਕਮਿਸ਼ਨ ਦੇ C two plus ਪੰਜਾਹ ਪਰਸੈਂਟ ਫਾਰਮੂਲੇ ਅਨੁਸਾਰ, ਉਹਦੇ ਨੇੜੇ ਤੇੜੇ ਵੀ ਨਹੀਂ। ਅਸੀਂ ਇਹ ਐਮਐਸਪੀ ਦੀਆਂ ਮਿੱਥੀਆਂ ਹੋਈਆਂ ਕੀਮਤਾਂ ਨੂੰ ਮੂਲੋਂ ਰੱਦ ਕਰਦੇ ਹਾਂ ਔਰ ਮੰਗ ਕਰਦੇ ਹਾਂ ਵੀ ਸਰਕਾਰ ਇਹਨੂੰ ਰਿਵਿਊ ਕਰੇ, ਬਾਰ-ਬਾਰ ਇਹ ਧੋਖਾ ਬੰਦ ਕਰੇ। ਕਹਿਣਾ C two plus ਪੰਜਾਹ ਪਰਸੈਂਟ, ਪਰ ਤੁਸੀਂ ਕਰਦੇ ਹੋ A two plus F L, ਤੋ ਇਹ ਸਾਨੂੰ ਮਨਜ਼ੂਰ ਨਹੀਂ। ਤੀਸਰਾ, ਚੌਥਾ, ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਪੰਜਾਬ ਸਰਕਾਰ ਨੇ ਪੰਜਾਬ ਵਿੱਚੋਂ ਬਹੁਤ ਸਾਰੇ ਪਿੰਡਾਂ ਵਿੱਚੋਂ ਜ਼ਮੀਨ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ, ਅਸੀਂ ਉਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹਾਂ ਔਰ ਕਿਤੇ ਵੀ ਪੰਜਾਬ ਵਿੱਚ ਇਸ ਤਰ੍ਹਾਂ ਧੱਕੇ ਨਾਲ ਜ਼ਮੀਨ ਕਿਸਾਨਾਂ ਦੀ ਖੋਹਣ ਨਹੀਂ ਦੇਵਾਂਗੇ। ਇਹ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਦੀ ਇੱਕ ਨਵੀਂ ਸਕੀਮ ਹੈ ਔਰ ਅਸੀਂ ਪਿੰਡਾਂ ਦੀਆਂ ਜਿੰਨੇ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ 'ਚ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ ਸਰਕਾਰ, ਉਹਨਾਂ ਨੂੰ ਅਪੀਲ ਕੀਤੀ ਹੈ ਵੀ ਆਪਣੇ ਪਿੰਡ ਦੀ ਗ੍ਰਾਮ ਸਭਾ ਬੁਲਾਓ, ਉਹਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕੇ ਕਰਕੇ ਸਰਕਾਰ ਦੀ ਇਸ ਲੈਂਡ ਪਾਲਿਸੀ ਦਾ ਵਿਰੋਧ ਕਰੋ।
ਇੱਕ ਇਹ ਵੀ ਫੈਸਲਾ ਹੋਇਆ ਭਈ ਪਾਣੀਆਂ ਦੇ ਮਸਲੇ ਤੇ ਇੱਕ ਆਲ ਪਾਰਟੀ ਮੀਟਿੰਗ ਬੁਲਾਈ ਜਾਏ। ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਪਾਰਟੀਆਂ ਨਾਲ ਰਾਬਤਾ ਕਰਕੇ ਐਸੇ ਜਗ੍ਹਾ ਤੇ ਅਸੀਂ ਆਲ ਪਾਰਟੀ ਮੀਟਿੰਗ ਸੱਦਾਂਗੇ। ਉਹਦੇ ਵਿੱਚ ਉਹਨਾਂ ਪਾਰਟੀਆਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨ ਵਾਸਤੇ, ਉਹਨਾਂ ਦਾ ਸਹਿਯੋਗ ਮੰਗਣ ਵਾਸਤੇ ਅਪੀਲ ਕਰਾਂਗੇ। ਇਹਦੇ ਵਿੱਚ ਸਮਾਜ ਦੇ ਦੂਜੇ ਵਰਗਾਂ ਨੂੰ ਵੀ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਤੋਂ ਬਿਨਾਂ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਪੰਜਾਬ ਵਿੱਚ ਥਾਂ-ਥਾਂ ਸੈਮੀਨਾਰ ਕਰਾਂਗੇ, ਜਿੱਥੇ ਜਿਹੜੇ ਮਾਹਰ ਨੇ ਪਾਣੀਆਂ ਦੇ, ਉਹ ਲਿਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ। ਇੱਕ ਅਸੀਂ ਪੋਸਟਰ ਵਾਰ ਸ਼ੁਰੂ ਕਰ ਰਹੇ ਹਾਂ। ਇੱਕ ਪੋਸਟਰ ਅਸੀਂ ਕੱਢਿਆ ਜਿਹੜਾ ਦੁਕਾਨਦਾਰਾਂ, ਵਪਾਰੀਆਂ, ਕਾਰਖਾਨੇਦਾਰਾਂ ਤੇ ਸਮਾਜ ਦੇ ਦੂਜੇ ਵਰਗਾਂ ਲਈ ਹੈ। ਸਰਕਾਰ ਨੇ ਇੱਕ ਨੈਰੇਟਿਵ ਸਿਰਜਿਆ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ, ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ, ਸੜਕਾਂ ਬਲੌਕ ਕਰਦੇ ਨੇ, ਇਹ ਵਪਾਰ ਨਹੀਂ ਚੱਲਣ ਦਿੰਦੇ। ਇਹ ਸਾਰਾ ਕੁਝ ਉਹਨਾਂ ਨੂੰ ਸਮਝਾਉਣ ਲਈ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਪਾਲਿਸੀਜ਼ ਆ ਰਹੀਆਂ ਭਾਰਤ ਸਰਕਾਰ ਦੀਆਂ, ਉਹਦੇ ਨਾਲ ਹਰ ਇੱਕ ਕਿੱਤਾ ਡੁੱਬ ਜਾਣਾ ਹੈ। ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ। ਜਿਹੜਾ ਇਹਨਾਂ ਦਾ ਭਾਰਤਮਾਲਾ ਪ੍ਰੋਜੈਕਟ ਹੈ, ਉਹਦੇ ਵਿੱਚ ਇਹ ਹਰ ਦਸ ਕਿਲੋਮੀਟਰ ਦੇ ਬਾਅਦ ਕੁਝ ਨਾ ਕੁਝ ਬਣਨਾ, ਜਿਵੇਂ ਕਿਤੇ ਫੂਡ ਕੋਰਟ ਬਣਨਗੇ, ਕਿਤੇ ਮਾਲ ਬਣਨਗੇ, ਉਹ ਸਾਰੇ ਸਾਡੇ ਬਾਜ਼ਾਰ ਨੂੰ ਖਾ ਜਾਣਗੇ, ਉਹਦੇ ਨਾਲ ਅਨਐਮਪਲੋਇਮੈਂਟ ਹੋਏਗੀ। ਤੋ ਇਹ ਇਹਦੇ ਲਈ ਜਾਗਰੂਕ ਕਰਨ ਲਈ ਜਿਵੇਂ ਅਸੀਂ ਇਸ ਇਸ਼ਤਿਹਾਰ 'ਚ ਜ਼ਿਕਰ ਕੀਤਾ ਹੈ, ਐਮਾਜ਼ਨ ਤੇ ਫਲਿੱਪਕਾਰਟ ਦੋ ਕੰਪਨੀਆਂ ਹੁਣ ਇੱਥੇ ਆ ਚੁੱਕੀਆਂ ਬਾਹਰਲੀਆਂ, ਉਹ ਇੱਕ ਸਾਲ 'ਚ ਚਾਰ ਪਰਸੈਂਟ ਬਿਜ਼ਨਸ ਇਹਨਾਂ ਦਾ ਖੋਹ ਕੇ ਲੈ ਗਈਆਂ। ਸਾਡਾ ਕਾਮਰਸ ਮਿਨਿਸਟਰ ਕਹਿੰਦਾ ਹੈ ਵੀ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਪੰਜਾਹ ਪਰਸੈਂਟ ਬਿਜ਼ਨਸ ਲੈ ਜਾਣਗੀਆਂ ਦੋਏ ਕੰਪਨੀਆਂ, ਔਰ ਹੋਰ ਤਾਂ ਹਾਲੇ ਪਾਈਪਲਾਈਨ 'ਚ ਨੇ। ਜੇ ਸਮਝੌਤਾ ਹੋ ਜਾਂਦਾ ਤਾਂ ਵਪਾਰ, ਦੁਕਾਨਦਾਰੀ ਕਿਸੇ ਦੀ ਵੀ ਨਹੀਂ ਰਹਿਣੀ। ਅਸੀਂ ਉਹਨਾਂ ਸਾਰਿਆਂ ਨੂੰ ਜਾਗਰੂਕ ਕਰਨ ਲਈ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਪੰਜਾਬ ਵਿੱਚ ਸਾਡਾ ਟਾਰਗੇਟ ਹੈ ਵੀ ਦਸ ਲੱਖ ਪੋਸਟਰ ਦੁਕਾਨਦਾਰਾਂ 'ਚ, ਇੰਡਸਟਰੀ ਵਾਲਿਆਂ ਨੂੰ ਤੇ ਦੂਜੇ ਧੰਦਿਆਂ ਕਰਨ ਵਾਲਿਆਂ ਨੂੰ ਅਸੀਂ ਵੰਡੀਏ। ਇਹ ਤੋਂ ਬਿਨਾਂ ਇੱਕ ਪੋਸਟਰ ਵਾਰ ਸਾਡੀ ਪਿੰਡਾਂ ਵਾਸਤੇ ਵੱਖਰਾ ਇੱਕ ਇਸ਼ਤਿਹਾਰ ਕੱਢਾਂਗੇ, ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਭਾਰਤ ਤੇ ਪੰਜਾਬ ਸਰਕਾਰ ਮਿਲ ਕੇ ਕਿਸ ਕਿਸ ਤਰ੍ਹਾਂ ਖੇਤੀ ਨੂੰ ਤਬਾਹ ਕਰਨ ਦੇ ਮਨਸੂਬੇ ਬਣਾ ਰਹੀ ਹੈ। ਉਹ ਅਸੀਂ ਦੋ ਦਿਨਾਂ ਦੇ ਅੰਦਰ ਅੰਦਰ ਸਾਰੇ ਜ਼ਿਲ੍ਹੇ ਨੂੰ ਲਿਖ ਕੇ ਭੇਜ ਦਾਂਗੇ, ਉਹ ਅੱਗੇ ਛਪਵਾ ਕੇ ਵੰਡਣਗੇ। ਇੱਕ ਨਵੀਂ ਹੈਰਾਨਕੁਨ ਫੈਸਲਾ ਸਰਕਾਰ ਜ਼ਬਰਦਸਤੀ ਸਾਡੇ ਤੇ ਠੋਸ ਰਹੀ ਹੈ। ਸੋਲਾਂ ਮਈ ਨੂੰ ਪੰਜਾਬ agriculture university the research and extension council the meeting ਹੋਈ। ਸਰਕਾਰ ਕਿਸਾਨਾਂ ਨੂੰ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਡੀਏਪੀ ਜ਼ਬਰਦਸਤੀ ਮਲ ਰਹੀ ਹੈ। ਉਸ ਕਮੇਟੀ ਨੇ ਕਿਹਾ ਹੈ ਭਈ ਜੇ ਇਹਨੂੰ ਯੂਜ਼ ਕਰੋਗੇ ਤਾਂ ਪੰਦਰਾਂ ਤੋਂ ਵੀਹ ਪਰਸੈਂਟ ਹਰ ਇੱਕ ਫਸਲ ਦਾ ਝਾੜ ਘਟੇਗਾ।
ਕਣਕ ਦੇ ਵਿੱਚ ਚਾਰ ਤੋਂ ਪੰਜ ਪਰਸੈਂਟ ਪ੍ਰੋਟੀਨ ਘਟ ਜਾਏਗੀ। ਇਹਦੇ ਨਾਲ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਉਹ ਧੱਕੇ ਨਾਲ ਸੁਸਾਇਟੀਆਂ ਰਾਹੀਂ, ਦੁਕਾਨਾਂ ਰਾਹੀਂ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਨੈਨੋ ਡੀਏਪੀ ਸਾਡੇ ਗਲ ਮੜ੍ਹ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਕਿਸਾਨਾਂ ਨੂੰ ਚੌਕਸ ਕਰਦੇ ਹਾਂ, ਜੋ ਮਰਜ਼ੀ ਤੁਹਾਨੂੰ ਕੋਈ ਕਹੇ ਇਹ, ਕਿਉਂਕਿ ਸਾਡੇ ਜਿਹੜੇ ਐਕਸਪਰਟਸ ਨੇ ਹੁਣ ਉਹਨਾਂ ਤੇ ਸਰਕਾਰ ਦਾ ਪ੍ਰੈਸ਼ਰ ਹੈ। ਸਾਡਾ ਐਗਰੀਕਲਚਰ ਡਿਪਾਰਟਮੈਂਟ ਚੁੱਪ ਹੈ। ਵਾਈਸ ਚਾਂਸਲਰ ਦੀ ਅਗਵਾਈ 'ਚ ਜਿਹੜੀ research and extension council the meeting ਸੋਲਾਂ ਮਈ ਨੂੰ ਹੋਈ ਹੈ, ਉਹਦੇ ਵਿੱਚ ਸਾਫ਼-ਸਾਫ਼ ਉਹਨਾਂ ਨੇ ਕਹਿ ਦਿੱਤਾ ਹੈ ਵੀ ਜੇ ਤੁਸੀਂ ਇਹ ਵਰਤੋਂ ਕਰੋਗੇ ਨੈਨੋ ਯੂਰੀਆ ਤੇ ਨੈਨੋ ਡੀਏਪੀ, ਤਾਂ ਤੁਹਾਡਾ ਪੰਦਰਾਂ ਤੋਂ ਵੀਹ ਪਰਸੈਂਟ ਤੁਹਾਡੀ ਫਸਲ ਦਾ ਝਾੜ ਘਟੇਗਾ, ਕਣਕ ਦੇ ਵਿੱਚ ਚਾਰ ਤੋਂ ਪੰਜ ਪਰਸੈਂਟ ਪ੍ਰੋਟੀਨ ਘਟੇਗੀ। ਬਾਕੀ ਇਹਦੇ ਜਿਹੜੇ ਸਾਈਡ ਇਫੈਕਟ ਹੋਣਗੇ, ਉਹ ਹਾਲੇ ਹੋਰ ਰਿਸਰਚ ਦਾ ਵਿਸ਼ਾ ਨੇ। ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਵੀ ਇਹ ਜ਼ਬਰਦਸਤੀ ਕਰਨਾ ਬੰਦ ਕਰੋ ਔਰ ਕਿਸਾਨਾਂ ਨੂੰ ਕਹਾਂਗੇ ਇਹਦਾ ਯੂਜ਼ ਬਿਲਕੁਲ ਬੰਦ ਕਰੋ। ਬਹੁਤ ਬਹੁਤ ਧੰਨਵਾਦ। ਇਹੀ ਅੱਜ ਦੇ ਅੱਠ ਇਹ ਮਤੇ ਨੇ ਜਿਹੜੇ ਅਸੀਂ ਪਾਸ ਕੀਤੇ ਨੇ।
ਰਾਜੇਵਾਲ ਸਾਹਿਬ, ਜਿਹੜਾ ਤੁਸੀਂ ਪੱਕਾ ਮੋਰਚਾ ਦੀ ਗੱਲ ਕਰ ਰਹੇ ਹੋ ਅਗਸਤ ਦੇ ਫਸਟ ਵੀਕ, ਉਹ ਚੰਡੀਗੜ੍ਹ ਲਾਉਣ ਦੀ ਗੱਲ ਕਰ ਰਹੇ ਹੋ ਜਾਂ ਕੋਈ
ਇਹ ਇਹ ਡਿਸਾਈਡ ਕਰਾਂਗੇ ਐਸਕੇਐਮ ਦੀ ਮੀਟਿੰਗ ਵਿੱਚ। ਡੇਟ ਔਰ ਪਲੇਸ ਇਹ ਦੋਨੋਂ ਐਸਕੇਐਮ ਦੀ ਮੀਟਿੰਗ 'ਚ ਡਿਸਾਈਡ ਕਰਾਂਗੇ। ਸਾਡੀ ਮੀਟਿੰਗ ਵਿੱਚ, ਸਾਡੀ ਜਥੇਬੰਦੀ 'ਚ ਅਜੇ ਫੈਸਲਾ ਹੋ ਗਿਆ ਵੀ ਐਸਕੇਐਮ ਇਹਦੇ ਬਾਰੇ ਸੋਚ ਰਿਹਾ ਤੇ ਉੱਥੇ ਜਾ ਕੇ ਆਪਣੀ ਰਾਏ ਦਿਓ ਵੀ ਇਹਦੇ ਤੇ ਮੋਰਚਾ ਲੱਗਣਾ ਚਾਹੀਦਾ ਔਰ ਜ਼ਬਰਦਸਤ ਵੱਡਾ ਮੋਰਚਾ ਲੱਗਣਾ ਚਾਹੀਦਾ।
ਰਾਜੇਵਾਲ ਸਾਹਿਬ, ਪਾਣੀ ਦਾ ਮੁੱਦਾ ਹੀ ਮੇਨ ਚੁਣਿਆ ਜਾਂ ਹੋਰ ਵੀ ਮੁੱਦੇ ਲੈ ਕੇ ਉੱਥੇ ਤੁਸੀਂ ਲੜੋਗੇ ਫਿਰ?
ਪਾਣੀ ਦਾ ਮੁੱਦਾ ਵੀ ਹੈ ਔਰ ਜਿਹੜਾ ਕੋਆਪਰੇਟਿਵ ਮੂਵਮੈਂਟ ਜਿਹੜੀ ਫੇਲ ਹੋ ਰਹੀ ਹੈ, ਉਹ ਵੀ ਉਹ ਵੀ ਮੁੱਦਾ ਹੈ। ਬਾਕੀ ਜਿਹੜੇ ਨੇ ਇਹ ਫਾਰਨ ਟ੍ਰੇਡ ਐਗਰੀਮੈਂਟ ਅੱਗੇ ਜਾਂਦਾ, ਫਿਰ ਇਹ ਉਸ ਵੇਲੇ ਵੀ ਮੁੱਦਾ ਬਣ ਜਾਏਗਾ। ਅੱਜ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਜਿਹੜੇ ਤੁਸੀਂ ਐਗਰੀਮੈਂਟ ਕਰ ਰਹੇ ਹੋ, ਇਹ ਬੁੱਕਲ 'ਚ ਗੁੜ ਨਾ ਭੰਨੋ, ਲੋਕਾਂ ਨੂੰ ਦੱਸੋ ਵੀ ਤੁਸੀਂ ਕੀ ਕਰਨ ਜਾ ਰਹੇ ਹੋ। ਲੋਕਾਂ ਲੋਕਾਂ ਦੇ ਧਿਆਨ 'ਚ ਲਿਆ ਕੇ ਸਮਝੌਤਾ ਕਰਿਓ।